ਪਾਣੀ ਦਾ ਨਿਕਾਸ ਨਾ ਹੋਣ ਕਰਕੇ ਕਾਫੀ ਪ੍ਰੋਬਲਮ ਸਾਨੂੰ ਆ ਰਹੀ ਸੀ। ਇਹ ਸੜਕ ਨੂੰ ਅਸੀਂ ਚੌੜਾ ਵੀ ਕਰਨਾ ਹੈ, ਜਿਹੜੇ ਖੰਭੇ ਹੈ ਇਹ ਵੀ ਹਟਾਉਣੇ ਨੇ, ਪਰ ਉਹਤੇ ਥੋੜਾ ਸਮਾਂ ਲੱਗਣਾ ਸੀ, ਇਸ ਕਰਕੇ ਵੀ।
ਤੇ ਤਕਰੀਬਨ ਇਹ ਛੇਤੀ ਬਸ ਕਹਿਣ ਦਾ ਮਤਲਬ ਤਿਆਰ ਹੋ ਕੇ ਹੋ ਜਾਊਗਾ ਅੱਗੇ।
ਇੱਕ ਵਾਰ ਅਸੀਂ ਸਾਰੀ ਇਹ ਸੜਕ ਬਣਾ ਰਹੇ ਹਾਂ, ਅੱਸੀ ਲੱਖ ਰੁਪਏ ਦੇ ਲਗਭਗ ਲਾਗਤ ਨਾਲ ਇਹ ਬਣਨੀ ਆ। ਸਾਡੀ ਕੋਸ਼ਿਸ਼ ਹੈ ਕਿ ਮਹੀਨੇ 'ਚ ਇਹ ਕੰਮ ਕੰਪਲੀਟ ਹੋ ਜੇ, ਕਿਉਂਕਿ ਫਿਰ ਸ਼ਹਿਰ ਦੀਆਂ ਜੀ ਜਿੰਨੀਆਂ ਵੀ ਸੜਕਾਂ ਨੇ ਸਾਰੀਆਂ ਐਂਟਰੀ ਪੁਆਇੰਟ ਹੈ, ਭਾਵੇਂ ਉਹ ਐਫਸੀਆਈ ਤੋਂ ਹੋਵੇ, ਭਾਵੇਂ ਪੀਰਖਾਨੇ ਵਾਲੀ ਹੋਵੇ, ਭਾਵੇਂ ਇਹ ਵਾਲੀ ਹੋਵੇ, ਉਸ ਤੋਂ ਬਾਅਦ ਡੀਡੀ ਫੋਰਟ ਵਾਲੀ ਹੋਵੇ।
ਚ ਕੁਛ ਐਮਸੀ ਨੇ ਇਤਰਾਜ਼ ਕਰਿਆ ਵੀ ਉਹ ਸਿੱਧੂ ਮੂਸੇਵਾਲੇ ਨਾਂ ਤੇ ਜਾਣਿਆ ਜਾਂਦਾ ਹੈ, ਵੀ ਉਸ ਨੂੰ ਨਾ ਤੁਸੀਂ ਉਹ ਕਰੋ। ਫਿਰ ਆਪਣੀ ਮੈਡਮ।
ਇਹ ਪੰਜ ਸਾਲ ਦਾ ਰੱਖ ਰਖਾਅ ਹੈ, ਕਿਤੇ ਵੀ ਕੋਈ ਮਾੜਾ ਮਟੀਰੀਅਲ ਵਰਤਿਆ ਜਾ ਰਿਹਾ ਤਾਂ ਜਿਹੜਾ ਵੀ ਕੋਈ ਜ਼ਿੰਮੇਵਾਰ ਹੋਊਗਾ ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਕਿਉਂਕਿ ਜਿੱਥੇ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਸ਼ਹਿਰ ਵਾਸੀਆਂ ਨੂੰ ਆਉਂਦੀ ਹੈ, ਤਾਂ ਸਾਡੇ ਨੋਟਿਸ 'ਚ ਲਿਆਉਣ, ਕਿਉਂਕਿ ਕਈ ਜਦੋਂ ਕਈ ਵਾਰ ਇਹ ਕੀ ਸੀਗੇ ਲੁੱਕ ਪਾਈ ਸੀ, ਗਿੱਲਾ ਕੋਈ ਵੀ ਚੱਕ ਸਕਦਾ, ਇਹਦਾ ਮਤਲਬ ਇਹ ਨਹੀਂ ਕਿ ਮਟੀਰੀਅਲ ਮਾੜਾ। ਮਹਾਰਾਜਾ ਅਗਰਸੈਨ ਮਾਰਗ ਹੈ ਜੀ ਜਿਹੜਾ, ਇਹਦਾ ਅੱਜ ਸ਼ੁਰੂਆਤ ਕੀਤੀ ਹੈ, ਕਿਉਂਕਿ ਬਹੁਤ ਖਸਤਾ ਹਾਲਤ ਸੀ ਇਹ ਸੜਕ ਦੀ, ਪਾਣੀ ਦਾ ਨਿਕਾਸ ਨਾ ਹੋਣ ਕਰਕੇ ਕਾਫੀ ਪ੍ਰੋਬਲਮ ਸਾਨੂੰ ਆ ਰਹੀ ਸੀ। ਇਹ ਸੜਕ ਨੂੰ ਅਸੀਂ ਚੌੜਾ ਵੀ ਕਰਨਾ ਹੈ, ਜਿਹੜੇ ਖੰਭੇ ਹੈ ਇਹ ਵੀ ਹਟਾਉਣੇ ਨੇ, ਪਰ ਉਹ ਤੇ ਥੋੜਾ ਸਮਾਂ ਲੱਗਣਾ ਸੀ, ਇਸ ਕਰਕੇ ਵੀ ਫਿਲਹਾਲ ਜਿਹੜੇ ਸਾਡੇ ਸ਼ਹਿਰੀਆਂ ਨੂੰ, ਸਾਰੇ ਬਾਹਰੋਂ ਆਉਣ ਵਾਲਿਆਂ ਨੂੰ ਬੜੀ ਦਿੱਕਤ ਆ ਰਹੀ ਸੀ। ਇੱਕ ਵਾਰ ਅਸੀਂ ਸਾਰੀ ਇਹ ਸੜਕ ਬਣਾ ਰਹੇ ਹਾਂ, ਅੱਸੀ ਲੱਖ ਰੁਪਏ ਦੇ ਲਗਭਗ ਲਾਗਤ ਨਾਲ ਇਹ ਬਣਨੀ ਆ, ਔਰ ਕੰਮ ਅੱਜ ਹੀ ਸ਼ੁਰੂ ਹੋ ਰਿਹਾ, ਔਰ ਬਹੁਤ ਛੇਤੀ ਸਾਡੀ ਕੋਸ਼ਿਸ਼ ਹੈ ਕਿ ਮਹੀਨੇ 'ਚ ਇਹ ਕੰਮ ਕੰਪਲੀਟ ਹੋ ਜੇ, ਕਿਉਂਕਿ ਫਿਰ ਜ਼ਿਆਦਾ ਸਰਦੀ ਦੀ ਰੁੱਤ ਆ ਜਾਂਦੀ ਆ। ਸੋ ਕੋਸ਼ਿਸ਼ ਹੈ ਕਿ ਸਰਦੀ ਤੋਂ ਪਹਿਲਾਂ ਹੋ ਜੇ, ਨਹੀਂ ਸਾਰਾ ਜਿਹੜਾ ਬੇਸ ਹੈ, ਜਿਹੜਾ ਗਰਾਊਂਡ ਵਰਕ ਹੈ ਸਾਰਾ ਉਹ ਤਿਆਰ ਹੋ ਜਾਊਗਾ। ਜਦੋਂ ਵੀ ਟ੍ਰੀਟਮੈਂਟ ਪਲਾਂਟ ਦੁਆਰਾ ਇਹਨਾਂ ਦੇ ਹੌਟ ਮਿਕਸ ਪਲਾਂਟ ਚੱਲਦੇ ਆ ਤਾਂ ਹੋ ਜਾਊਗਾ। ਮੇਰਾ ਮਤਲਬ ਹੈ ਵੀ ਇਹ ਹੁਣ ਕੰਮ ਲਗਾਤਾਰ ਕੰਟੀਨਿਊਸਲੀ ਚੱਲੂਗਾ। ਸ਼ਹਿਰ ਦੀਆਂ ਜੀ ਜਿੰਨੀਆਂ ਵੀ ਸੜਕਾਂ ਨੇ ਸਾਰੀਆਂ ਐਂਟਰੀ ਪੁਆਇੰਟ ਹੈ, ਭਾਵੇਂ ਉਹ ਐਫਸੀਆਈ ਤੋਂ ਹੋਵੇ, ਭਾਵੇਂ ਪੀਰਖਾਨੇ ਵਾਲੀ ਹੋਵੇ, ਭਾਵੇਂ ਇਹ ਵਾਲੀ ਹੋਵੇ, ਉਸ ਤੋਂ ਬਾਅਦ ਡੀਡੀ ਫੋਰਟ ਵਾਲੀ ਹੋਵੇ, ਉਧਰੋਂ ਰਮਨ ਸਿਨੇਮੇ ਵਾਲੀ ਹੋਵੇ, ਆਪਣੇ ਜਿਹੜਾ ਹੈ ਇਧਰ ਠੁੱਠਿਆਂ ਵਾਲੀ ਰੋਡ ਹੋਵੇ ਹਨਾ, ਉੱਤੇ ਉਧਰੋਂ ਚਕੇਰੀਆਂ ਰੋਡ ਬਣੀ ਜਾਂਦਾ, ਔਰ ਸੂਏ ਵਾਲੀ ਸੜਕ ਆਪਣੀ ਬਣ ਗਈ, ਕਚਹਿਰੀ ਰੋਡ ਬਣ ਰਹੀ ਹੈ, ਲੱਲੂਆਣਾ ਰੋਡ, ਸਾਰੀਆਂ ਮਤਲਬ ਜਿਹੜੀਆਂ ਰੋਡਸ ਹੈ ਨਾ ਉਹ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਸਾਡਾ ਟੀਚਾ ਹੈ ਕਿ ਅਸੀਂ ਸਾਰੀਆਂ ਨੂੰ ਤਿਆਰ ਕਰਕੇ ਇੱਕ ਸ਼ਹਿਰੀਆਂ ਨੂੰ ਇੱਕ ਵਧੀਆ ਸਹੂਲਤ ਦੇਵਾਂਗੇ, ਕਿਉਂ ਉਦੋਂ ਤੱਕ ਸਾਡੇ ਪਾਣੀ ਦੀ ਜਿਹੜੀ ਡਿਸਪੋਜ਼ਲ ਵਾਲਾ ਜਿਹੜਾ ਸਾਡਾ ਪ੍ਰੋਜੈਕਟ ਚੱਲ ਰਿਹਾ ਉਹ ਵੀ ਉਦੋਂ ਤੱਕ ਪੂਰਾ ਹੋ ਜਾਊ।
ਸਵਾਲ ਨਹੀਂ, ਕਿਤੇ ਨਹੀਂ ਸਵਾਲ ਉੱਠ ਰਿਹਾ। ਇਹ ਪੰਜ ਸਾਲ ਦਾ ਰੱਖ ਰਖਾਅ ਹੈ। ਕਿਤੇ ਵੀ ਕੋਈ ਮਾੜਾ ਮਟੀਰੀਅਲ ਵਰਤਿਆ ਜਾ ਰਿਹਾ ਤਾਂ ਜਿਹੜਾ ਵੀ ਕੋਈ ਜ਼ਿੰਮੇਵਾਰ ਹੋਊਗਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਕਿਉਂਕਿ ਜਿਹੜੇ ਸੜਕਾਂ ਇਹ ਦਿੱਤੀਆਂ, ਪੰਜ ਸਾਲ ਲਈ ਉਸ ਠੇਕੇਦਾਰ ਨੂੰ ਮੇਨਟੇਨ ਰੱਖਣਾ ਪਊਗਾ। ਔਰ ਇੱਕੋ ਜਿੱਥੇ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਸ਼ਹਿਰ ਵਾਸੀਆਂ ਨੂੰ ਆਉਂਦੀ ਹੈ, ਤਾਂ ਸਾਡੇ ਨੋਟਿਸ 'ਚ ਲਿਆਉਣ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਮਟੀਰੀਅਲ ਕੋਈ ਘਟੀਆ ਵਰਤਦਾ ਹੈ, ਤਾਂ ਅਸੀਂ ਉਹ ਤੇ ਜਿਹੜਾ ਹੈ ਸਰਕਾਰ ਅ, ਪੂਰੀ ਸਖਤੀ ਦੇ ਰੌਂ 'ਚ ਸਖਤ ਐਕਸ਼ਨ ਲਊਗੀ। ਪਰ ਜਦੋਂ ਕਈ ਵਾਰ ਇਹ ਕੀ ਸੀਗੇ, ਲੁੱਕ ਪਾਈ ਸੀ, ਗਿੱਲਾ ਹੈ, ਕੋਈ ਵੀ ਚੱਕ ਸਕਦਾ ਹੈ। ਇਹਦਾ ਮਤਲਬ ਇਹ ਨਹੀਂ ਕਿ ਮਟੀਰੀਅਲ ਮਾੜਾ ਹੈ, ਪਰ ਮ- ਇਹ ਇਹ ਟੈਕਨੀਕਲ ਟੀਮ ਹੈ ਜਿਹੜੀ ਸਾਡੀ, ਉਹ ਤੇ ਸਾਰਾ ਸਰਵੇਖਣ ਕਰ ਰਹੀ ਹੈ। ਕਿਸੇ ਨੂੰ ਕੋਈ ਮਾੜਾ ਮਟੀਰੀਅਲ ਵਰਤਣ ਦੀ ਇਜਾਜ਼ਤ ਨਹੀਂ ਹੋਊਗੀ। ਸ਼ਹਿਰ ਵਾਸੀ ਖੜੇ ਆ ਸਾਰੇ, ਆਪਦੀ ਨਿਗਰਾਨੀ 'ਚ ਕੰਮ ਕਰਾਉਣ, ਸਾਨੂੰ ਬੜਾ ਵਧੀਆ ਲੱਗੂਗਾ।
ਪਹਿਲਾਂ ਤਾਂ ਜੀ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਸੜਕ ਦੀ ਜਿਹੜੀ ਬਹੁਤ ਵੱਡੀ ਪ੍ਰੋਬਲਮ ਸੀ ਸਾਰੇ ਸ਼ਹਿਰ ਵਾਸਤੇ, ਉਹਦੀਆਂ ਮੁਬਾਰਕਾਂ ਦਿੰਦਾ, ਐਮਐਲਏ ਸਾਹਿਬ ਨੂੰ ਵਧਾਈ ਦਿੰਦਾ।
ਕੁਮਾਰ ਗੋਇਲ ਆਏ ਕਰ
ਵਧਾਈ ਦੇ ਪਾਤਰ ਨੇ। ਜੋ ਚੰਗਾ ਕੰਮ ਆ, ਉਹਨੂੰ ਚੰਗਾ ਕੰਮ ਕਿਹਾ ਜਾਊਗਾ।
ਕਿੰਨਾ ਕਿੰਨਾ
ਜੋ ਅੱਜ ਉਹ ਸ਼ਹਿਰ ਦੇ ਵਾਸਤੇ ਕਰ ਰਹੇ ਨੇ, ਬਹੁਤ ਵਧੀਆ ਹੋ ਰਿਹਾ ਇਹ, ਬਹੁਤ ਮਿਹਨਤ ਕਰ ਰਹੇ ਨੇ ਸਾਡੇ ਐਮਐਲਏ ਸਾਹਿਬ। ਤੇ ਤਕਰੀਬਨ ਇਹ ਛੇਤੀ ਬਸ ਕਹਿਣ ਦਾ ਮਤਲਬ ਤਿਆਰ ਹੋ ਕੇ ਅਹ, ਹੋ ਜਾਊਗਾ। ਅਗਰਵਾਲ ਜਿਹੜਾ ਇਹ ਮਾਰਗ ਦਾ ਜਿਹੜਾ ਹੈਗਾ ਸਿਸਟਮ, ਇਹ ਪਹਿਲਾਂ ਜਿਹੜਾ ਕਮੇਟੀ ਆਪਣਾ ਚੌਂਕ ਹੈ, ਰਮਰੀਤਾ ਚੌਂਕ ਹੈ, ਉਹਦਾ ਨਾਮ ਰੱਖਣਾ ਚਾਹੁੰਦੀ ਸੀ ਵੀ ਅਗਰਸੈਨ ਦੇ ਮਹਾਰਾਜ ਜੀਆਂ ਦੇ ਨਾਮ ਤੇ ਰਮਰੀਤਾ ਚੌਂਕ ਦਾ ਨਾਮ ਰੱਖਿਆ ਜਾਵੇ, ਜੋ ਵੀ ਹੈ। ਪਰ ਉਹਦੇ ਵਿੱਚ ਕੁਝ ਐਮਸੀਆਂ ਨੇ ਇਤਰਾਜ਼ ਕਰਿਆ ਵੀ ਉਹ ਸਿੱਧੂ ਮੂਸੇਵਾਲੇ ਨਾਮ ਤੇ ਜਾਣਿਆ ਜਾਂਦਾ ਹੈ, ਵੀ ਉਸ ਨੂੰ ਨਾ ਤੁਸੀਂ ਉਹ ਕਰੋ। ਫਿਰ ਆਪਣੀ ਮੈਡਮ ਸ਼ੈਲੀ ਰਾਣੀ, ਵਾਰਡ ਨੰਬਰ ਤੇਈ, ਉਹਨਾਂ ਨੇ ਇਹ ਮੁੱਦਾ ਚੱਕਿਆ ਵੀ ਫਿਰ ਭਾਈ ਗ੍ਰੀਨ ਵੈਲੀ ਰੋਡ ਹੈ ਜੋ, ਉਹਨੂੰ ਜੇ ਇੱਥੋਂ ਜਦੋਂ ਪੁਰਾਣੀ ਚੁੰਗੀ, ਪੁਰਾਣੀ ਚੁੰਗੀ ਤੋਂ ਫਿਰ ਸੰਤ ਸਵੀਟਸ ਆ ਜਾਂਦਾ, ਸੰਤ ਸਵੀਟਸ ਤੋਂ ਫਿਰ ਗੋਕਲ ਧਾਮ ਆ ਜਾਂਦਾ, ਗੋਕਲ ਧਾਮ ਤੋਂ ਫਿਰ ਗ੍ਰੀਨ ਵੈਲੀ ਰੋਡ ਕਹਿਣ ਲੱਗ ਜਾਂਦੇ ਆ, ਗ੍ਰੀਨ ਵੈਲੀ ਤੋਂ ਜਿਹੜਾ ਹੈਗਾ ਆਪਣਾ ਦਾਣਾ ਮੰਡੀ ਰੋਡ, ਉਦੋਂ ਗਾਹਾਂ ਆਪਾਂ ਮੇਨ ਆ ਜਾਂਦਾ। ਉਹ ਕਹਿੰਦੀ ਫਿਰ ਇਸ ਦਾ ਨਾਮ ਬਦਲ ਕੇ ਜਿਹੜਾ ਹੈਗਾ ਬਾਰੀ-ਬਾਰੀ ਰੱਖਣ ਨਾਲੋਂ ਇਹਦਾ ਨਾਮ ਮਹਾਰਾਜਾ ਅਗਰਸੈਨ, ਜਿਹੜੀ ਸੜਕ ਹੈ, ਉਹਨਾਂ ਦਾ ਮਹਾਰਾਜਾ ਅਗਰਸੈਨ ਦੇ ਜੀ ਨਾਮ ਤੇ ਰੱਖਿਆ ਜਾਵੇ। ਤੇ ਉਹਨਾਂ ਨੇ ਡਿਮਾਂਡ ਇਹ ਵੀ ਕੀਤੀ ਸੀ ਵੀ ਇੱਕ ਨਾਲ ਹੈ ਜਿਹੜਾ ਵੀ ਆਪਣਾ ਆ ਬਣਦਾ ਹੈ, ਦਰਵਾਜ਼ਾ ਬਣਦਾ, ਜਾਂ ਉਹਨਾਂ ਦੀ ਇੱਕ ਮੂਰਤੀ ਸਥਾਪਨਾ ਕਰਕੇ ਇਹਨੂੰ ਸੋਹਣਾ ਬਣਾਇਆ ਜਾਵੇ। ਤਕਰੀਬਨ ਹੁਣ ਮੈਂ ਪ੍ਰਧਾਨ ਜੀ ਨਾਲ ਗੱਲ ਵੀ ਕਰੀ ਹੈ ਵੀ ਜਿਹੜਾ ਸਾਡਾ ਚੁੰਗੀ ਆ, ਪੁਰਾਣੀ ਚੁੰਗੀ ਵੱਸਦੀ ਆ, ਉਹ ਉਸ ਚੌਂਕ ਨੂੰ ਨਵੀਂਕਰਨ ਕਰਕੇ ਵਧੀਆ ਬਣਾ ਕੇ ਅਗਰਵਾਲ ਮਹਾਰਾਜ ਜੀ ਦਾ ਨਾਮ ਲਿਖ ਕਰ ਉਸ ਨੂੰ ਵਧੀਆ ਦਿਸ਼ਾ ਦੇ ਵਿੱਚ ਲੈ ਆਇਆ ਜਾਵੇ। ਪ੍ਰਧਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਦੇਖੋ, ਐਮਐਲਏ ਸਾਹਿਬ ਵੀ ਬਹੁਤ ਵਧੀਆ ਕੰਮ ਕਰਦੇ ਆ। ਕੋਈ ਪਾਰਟੀ ਬਾਜੀ ਦਾ ਕੋਈ ਰੌਲਾ ਨਹੀਂ ਉਹਨਾਂ ਦਾ, ਕਿਸੇ ਚੀਜ਼ ਦਾ ਕੋਈ ਰੌਲਾ ਨਹੀਂ ਵੀ ਇਹ ਫਲਾਨੀ ਪਾਰਟੀ ਦਾ ਜਾਂ ਇਹ ਧੌਂਕੀ ਪਾਰਟੀ ਦਾ, ਕੋਈ ਨਹੀਂ। ਬਹੁਤ ਵਧੀਆ, ਕਹਿਣ ਦਾ ਮਤਲਬ ਇੱਕ ਵਧੀਆ ਹੁੰਦਾ, ਇੱਕ ਬਹੁਤ ਵਧੀਆ ਐਮਐਲਏ ਸਾਹਿਬ। ਮੈਨੂੰ ਪੰਦਰਾਂ ਸਾਲ ਹੋ ਗਏ ਰਾਜਨੀਤੀ 'ਚ ਜੁੜੇ ਨੂੰ, ਪਰ ਇਹਨਾਂ ਦੇ ਜਿਹੜਾ ਹੈਗਾ ਸਭ ਤੋਂ ਵੱਧ ਮਿਹਨਤ ਕਰ ਰਹੇ ਨੇ ਇਸ ਵਕਤ ਜਿਹੜਾ ਵੀ ਮਾਨਸਾ ਨੂੰ ਚਮਕਾਉਣ ਦੇ ਵਾਸਤੇ। ਦੇਖੋ, ਜਿਹਨੇ ਮਾੜਾ ਕਹਿਣਾ ਉਹਦਾ ਚਾਹੇ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਸੋਨੇ 'ਚ ਖਵਾ ਦੋ, ਤਾਂ ਵੀ ਮਾੜਾ ਕਹਿ ਦੇਣਗੇ, ਪਰ ਜਿਹੜੇ ਜਿਹੜੀ ਚੰਗਾਈ ਹੈ ਚੰਗਾ ਵਾਸਤੇ, ਉਹਦੇ ਵਾਸਤੇ ਚੰਗੇ ਵਾਸਤੇ ਆਪਾਂ ਨੂੰ ਕਹਿਣਾ ਚਾਹੀਦਾ। ਇਸੇ ਕਰਕੇ ਮੈਂ ਬਸ ਧੰਨਵਾਦ ਕਰਦਾ, ਬਹੁਤ ਬਹੁਤ ਵਧਾਈਆਂ ਦਿੰਦਾ ਐਮਐਲਏ ਸਾਹਿਬ ਨੂੰ, ਸ਼ਹਿਰ ਨਿਵਾਸੀਆਂ ਨੂੰ। ਸਾਡੇ ਤੇਈ ਨੰਬਰ ਤੇ ਚੌਵੀ ਨੰਬਰ ਵਾਰਡ ਦੇ ਨਿਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਖਬਰ ਹੈ। ਪਟਾਕੇ ਚਲਾਉਣ ਵਾਲਾ ਬਹੁਤ ਹੈ, ਜੀ ਕਰਦਾ ਵੀ ਜਾ ਕੇ ਹੁਣ ਪਟਾਕੇ ਪਾਈਏ ਤੇ ਆਸਮਾਨ 'ਚ ਗੁੱਡੀਆਂ ਉਡਾਈਏ।